ਤੁਸੀਂ ਮੇਰੀ ਮਮਟੀ ਦਾ ਦਰਵਾਜ਼ਾ ਇੱਥੇ ਰੱਖ ਦਿਓ। ਕਹਿੰਦਾ ਤੁਹਾਨੂੰ ਨਾ ਕੱਲ੍ਹ ਨੂੰ ਭਾਈ, ਮੈਨੂੰ ਕਹਿੰਦਾ, ਕੱਲ੍ਹ ਨੂੰ ਤੁਹਾਨੂੰ। ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਮੇਂ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ, ਤੁਸੀਂ ਸਾਰੇ ਠੀਕ ਹੋ? ਵਧੀਆ? I hope ਤੁਸੀਂ ਸਾਰੇ ਜਣੇ ਵਧੀਆ ਠੀਕ ਹੋਵੋਗੇ। ਤੇ ਚਲੋ ਵਧੀਆ, ਸਾਰੇ ਭੈਣ ਭਰਾ ਵਧੀਆ ਠੀਕ ਠਾਕ ਹੀ ਹੋਣੇ ਚਾਹੀਦੇ ਆ ਜੀ। ਬਾਕੀ ਦੇਖੋ, ਬਾਰਿਸ਼ ਕੱਲ੍ਹ ਦੀ ਪੈ ਰਹੀ ਹੈ, ਹੁਣ ਤਾਂ ਥੋੜਾ ਜਿਹਾ ਸੁੱਕ ਜੇ ਗਿਆ। ਇਹ ਸੰਜਨਾ, ਛਿੱਟੇ ਜੇ ਕਾਹਦੇ ਪਏ ਪਏ ਆ ਪੁੱਤ ਉਰੇ? ਹੈਂ? ਆ ਛਿੱਟਾ ਜਿਹਾ ਕਾਹਦੇ ਪਏ ਪਏ ਆ, ਮਿੱਟੀ ਜੀ? ਅੱਛਾ, ਚਲ। ਬੱਦਲ ਸਵੇਰ ਦਾ ਇੰਨਾ ਬਣਿਆ ਪਿਆ। ਅੱਛਾ, ਤੇਰੇ ਪਾਪਾ ਨਾ ਪੈਰਾਂ ਨੂੰ, ਉਹਨਾਂ ਚੱਪਲਾਂ ਨੂੰ ਮਿੱਟੀ ਵੀ ਬਹੁਤ ਲੱਗੀ ਹੋਣੀ ਆ। ਆਹ ਤੇ ਸਾਰੀ ਮਿੱਟੀ ਮਿੱਟੀ ਕਰ ਗਏ, ਸਾਫ਼ ਕਰੀਆਂ ਹੋਣਗੀਆਂ ਨਾ ਚੱਪਲਾਂ ਇੱਥੇ, ਹਨਾ। ਚਲੋ, ਬਹੁਤ ਜ਼ਿਆਦਾ ਹੁਣ ਨਾ ਇੰਨੀ ਕਾਲੀ ਘਟਾ ਫੇਰ ਆ ਰਹੀ ਹੈ, ਥੋੜੀ ਜਿਹੀ ਇੱਥੇ ਧੁੱਪ ਜੀ ਪਈ ਆ, ਪਰ ਪਰਾਂ ਪਰਾਂ ਇੰਨੀ ਕਾਲੀ ਘਟਾ ਆਈ ਜਾ ਰਹੀ ਹੈ। ਉਹ ਦੇਖੋ, ਇਹ ਸਾਰੀ ਰਾਜਪੁਰੇ ਵਾਲੀ ਸਾਈਡ ਤੋਂ ਆ ਰਹੀ ਹੈ ਕਾਲੀ ਘਟਾ। ਤੇ ਰਾਤ ਦਾ ਦੇਖੋ ਪਲਾਟ ਫੇਰ ਇੰਨਾ ਪਾਣੀ ਦਾ ਭਰ ਗਿਆ, ਬਹੁਤ ਜ਼ਿਆਦਾ। ਪੁੱਤ, ਫਿਰ ਪਹਾੜਾਂ ਦਾ ਮੀਂਹ ਔਰ ਆਪਣੇ ਇੱਧਰ ਦੇ ਮੀਂਹ ਦਾ ਫਰਕ ਵੀ ਤਾਂ ਹੈਗਾ। ਉੱਥੇ ਤਾਂ ਮਿੰਟਾਂ ਦੇ ਵਿੱਚ ਬੱਦਲ ਇੰਨਾ ਨੇੜੇ ਹੁੰਦਾ ਹੈ। ਮਿੰਟਾਂ ਦੇ, ਆਪਾਂ ਜਦੋਂ ਨੀਲਕੰਠ ਗਏ ਤੇ ਬਹੁਤ ਸਦੀਆਂ ਹੀ ਹੋ ਗਈਆਂ, ਮਤਲਬ ਹੋ ਗਏ 15 ਸਾਲ, 16ਵਾਂ ਸਾਲ ਲੱਗ ਗਿਆ ਨੀਲਕੰਠ ਗਿਆਂ ਨੂੰ। ਉਦੋਂ ਆਪਾਂ ਐਨ ਬੱਦਲਾਂ ਦੇ ਵਿੱਚ ਵਿੱਚ ਚੱਲੀ ਜਾ ਰਹੇ ਤੇ। <laughs> ਜਦ ਦੀਆਂ ਗੱਲਾਂ। ਬਹੁਤ ਸਮੇਂ ਨਾਲ ਸਾਰਾ ਕੁਝ ਹੋ ਜਾਂਦਾ, ਪਰ ਬੱਦਲ ਉਹਦੇ ਵਿੱਚ, ਪਹਾੜਾਂ ਦੇ ਵਿੱਚ ਨਾ ਬੱਦਲ ਹੁਣ ਵੀ ਉਵੇਂ ਉਵੇਂ ਜਿਹੇ ਹੀ ਹੁੰਦੇ ਆ। ਚੱਪਲ ਮੇਰੇ ਉੱਪਰ ਪਈ ਆ। ਐ ਕਰ, ਸਬਜ਼ੀ ਕੱਢ ਲੈ, ਮੈਂ ਸਬਜ਼ੀ ਕੱਟ ਦਵਾਂ ਪਹਿਲਾਂ। ਛਿੱਲਦਾ ਉਹਨੂੰ ਟਾਈਮ ਵੀ ਬਹੁਤ ਲੱਗੂਗਾ। ਚੱਪਲ ਮੈਂ ਇੱਥੇ ਰੱਖ ਦਿੱਤੀ, ਅਕਸ਼ੇ ਵਿਚਾਰੇ। ਕੱਢ ਦੇ ਪੁੱਤ, ਫਿਰ ਅਕਸ਼ੇ ਦੇ ਆਉਣ ਤੇ ਪਹਿਲਾਂ ਪਹਿਲਾਂ ਸਬਜ਼ੀ ਬਣਾ ਦੂੰਗੀ। ਖਾ ਲੇਗਾ। ਕੱਢ ਦੇ, ਬਾਹਰ ਕੱਢ ਦੇ, ਡੱਬਾ ਹੀ ਬਾਹਰ ਕੱਢ ਦੇ, ਹੈਂ, ਡੱਬਾ ਹੀ ਬਾਹਰ ਕੱਢ ਦੇ ਫਿਰ। ਵਾਲਾਂ ਨੂੰ ਵੀ ਨਾ ਉਹ ਲੱਗ ਗਈ, ਵਿੱਚ ਨੂੰ ਕਿਣਮਿਣ ਜੀ ਹੋ ਰਹੀ ਸੀ ਯਾਰ, ਪਹਿਲਾਂ ਮੈਂ ਸਾਫ਼ ਕਰਿਆ, ਵਾਲ ਵੀ ਥੋੜੇ ਥੋੜੇ ਸਲਾਬੇ ਜੇ ਹੋ ਗਏ। ਹੁਣ ਮੈਂ ਕਿਹਾ ਚੱਲ ਇਹਨਾਂ ਨੂੰ ਥੋੜੀ ਦੇਰ ਖੁੱਲੇ ਖੁੱਲੇ ਛੱਡਾਂ। ਇੱਕ ਐਨੀ ਮਹਿੰਦੀ, ਮਹਿੰਦਾ ਕੁਛ ਲਗਾਓ, ਕੁਛ ਮਰਜ਼ੀ, ਇੱਥੇ ਤੋਂ ਵਾਲ ਫੇਰ ਇੰਨੇ ਚਿੱਟੇ ਹੋ ਜਾਣੇ। ਮੈਂ ਕਿਹਾ ਚਲੋ ਹੁਣ ਤਾਂ ਕੋਈ ਗੱਲ ਨਹੀਂ, ਹੋਣ ਦੋ, ਜੋ ਮਰਜ਼ੀ ਹੋਣ ਦੋ। ਅੱਜ ਥੋੜੀ ਜਿਹੀ ਲੇਟ ਹੋ ਗਈ। ਪਤਾ ਕਿਆ, ਪਿਆਜ਼ ਨਾ ਨੀਚੇ ਹੈ ਨਹੀਂ ਸੀ ਬਿਲਕੁਲ ਵੀ, ਪਿਆਜ਼ ਨਾ ਨੀਚੇ ਬਿਲਕੁਲ ਨਹੀਂ ਹੈ। ਅੱਜ ਕੱਢੇ ਮੈਂਨੇ, ਇੱਥੇ ਰੱਖੇ ਹੋਏ ਸੀ ਪਿਆਜ਼, ਇੱਥੇ ਥੈਲੇ ਦੇ ਵਿੱਚ ਨਾ ਥੋੜੇ ਜਿਹੇ ਫੈਲਾ ਕੇ ਜੇ ਰੱਖੇ ਪਏ ਤੇ ਫਿਰ ਮੈਂਨੇ ਕਿਆ ਕਰਿਆ, ਕਿਉਂਕਿ ਰੋਜ਼ ਤਾਂ ਰੋਜ਼ ਦੀ ਵਰਤੋਂ ਆ, ਮੈਂਨੇ ਕਿਹਾ ਹੁਣ ਉੱਪਰ ਤੇ ਦੋ ਦੋ ਥੋੜੋ ਲੈ ਕੇ ਆਏਂਗੇ, ਸਾਰੇ ਉਤਾਰੇ ਪਿਆਜ਼।
कांड कर दिया था कैमरा।
ਹਾਏ ਹਾਏ, ਚੱਕ ਪੁੱਤ, ਚੱਕ, ਹਾਂ, ਐਵੇਂ ਨਾ ਰੱਖ।
मम्मी बताओ मैंने क्या
ਤੇ ਫਿਰ ਪਿਆਜ਼ ਕੱਢੇ ਇੱਥੋਂ, ਜਿਹੜਾ ਜ਼ਿਆਦਾ ਉੱਤੇ ਖਰਾਬ ਪਿਆਜ਼, ਮੈਂ ਕਿਹਾ ਪਹਿਲੇ ਇਹਨਾਂ ਨੂੰ ਯੂਜ਼ ਕਰ ਲੂੰਗੀ, ਪਰ ਰੱਖੂੰਗੀ ਉੱਪਰ। ਕੋਈ ਨਹੀਂ, ਇਹ ਮੇਰੇ ਕਿੱਲੋ ਕੁ ਹੈ, ਇਹਨਾਂ ਨੂੰ ਮੈਂ ਰੋਜ਼ ਵੀ ਲਿਆਉਂਗੀ ਉਤਾਰ ਕੇ, ਜੋ ਵੀ ਮੈਨੂੰ ਚਾਹੀਦੇ ਹੋਣਗੇ ਦੋ ਚਾਰ, 2-3 ਦਿਨਾਂ 'ਚ ਹੋ ਜਾਣਗੇ। ਕਿਆ?
हमारे जूते।
ਹਾਂ, ਸੰਜਨਾ ਕਹਿ ਰਹੀ ਹੈ, ਕਹਿੰਦੀ ਮੈਂ ਨੀਚੇ ਰੱਖਦੀ ਹਾਂ ਆਪਣੇ ਸਕੂਲ ਦੇ ਬੂਟ, ਮੰਮੀ ਫੇਰ ਉੱਪਰ ਪਹੁੰਚਾ ਦਿੰਦੀ ਆ। ਕੋਈ ਨਹੀਂ ਬੇਟੇ।
स्कूल जाने का टाइम मुश्किल से होता है।
ਹਾਂ, ਹੋਰ ਸੰਜਨਾ ਉਹ ਖੜ ਗਈ ਆਪਣੇ ਜਦੋਂ ਤੱਕ ਗਰਿੱਲ ਨਹੀਂ ਲੱਗੇਗੀ। ਵੈਸੇ ਉਂਝ ਚਾਹੇ ਲੋੜ ਵੀ ਨਾ ਹੋਵੇ, ਪਰ ਕਦੀ ਕਦੀ ਜੇ ਨਾ ਬੜਾ ਡਰ ਲੱਗਦਾ ਹੈ। ਪਤਾ ਕਿਵੇਂ, ਮੈਂ ਤੁਹਾਨੂੰ ਦੱਸਦੀ ਹਾਂ, ਦੇਖੋ, ਜਿਵੇਂ ਹੁਣ ਉੱਥੇ ਮੈਂ ਪੋਚਾ ਲਾਂਦੀ ਆਨੀ ਆ ਡੇਲੀ, ਇੰਨੀ ਜਗ੍ਹਾ 'ਚ ਤਾਂ ਨੀਚੇ ਤੱਕ ਤਾਂ ਡੇਲੀ ਲੱਗਦਾ ਆ, ਨੀਚੇ ਤੱਕ ਤਾਂ ਡੇਲੀ ਲੱਗਦਾ। ਬਾਕੀ ਉਹ ਸਿਰੇ ਤੋਂ ਮੈਂ ਮਤਲਬ ਕਿ ਹਫ਼ਤੇ ਬਾਅਦ ਲਾਨੀ ਹੁੰਨੀ ਆ, ਉਂਝ ਝਾੜੂ ਖਿੱਚ ਲਿਆਨੀ ਹੁੰਨੀ ਆ। ਪਤਾ ਕਿਆ ਹੈ, ਛਿਪਕਲੀਆਂ ਨਾ ਆਪਣੀਆਂ ਮੀਂਗਣਾਂ ਜਿਹੀਆਂ ਕਾਲੀਆਂ ਕਾਲੀਆਂ ਜਿਹੀਆਂ ਬਹੁਤ ਕਰ ਜਾਂਦੀਆਂ ਨੇ।
अगर ग्रिल लग गई, इतनी जगह चली जाएगी।
ਹਾਂ, ਇੱਕ ਮੈਨੇ ਹੋਰ ਬਹੁਤ ਸਕੀਮ ਸੋਚੀ। ਹੁਣ ਹਰ ਕਿਸੇ ਦੇ ਨਾ, ਪਤਾ ਕਿਆ ਹੈ, ਆਪਾਂ ਜਦੋਂ ਐ ਪੌੜੀਆਂ ਉੱਪਰ ਆਨੇ ਆ ਮਮਟੀ ਦੇ ਵਿੱਚ, ਫਿਰ ਇਹ ਐ ਜਿੱਧਰ ਨੂੰ ਮੇਰਾ ਹੱਥ ਜਾ ਰਿਹਾ, ਆਪਾਂ ਐ ਚਲੇ ਜਾਂਦੇ ਆ। ਉਹ ਸਾਹਮਣੇ ਜਿੱਥੇ ਸਾਹਮਣੇ ਲੋਹੇ ਦਾ ਰੈਕ ਪਿਆ ਨਾ, ਦਰਵਾਜ਼ਾ ਹਰ ਕਿਸੇ ਦੇ ਉੱਥੇ ਹੀ ਹੁੰਦਾ ਹੈ। ਮੰਨੇ ਫਿਰ ਉਹਨੂੰ ਮੈਂ ਜਦੋਂ ਬਣ ਰਹੀ ਸੀ ਨਾ ਮਮਟੀ, ਮੈਂ ਇੱਥੇ ਖੜੀ ਦੇਖ ਰਹੀ ਸੀ, ਮੈਂ ਕਿਹਾ ਅੱਛਾ ਹੁਣ ਮਮਟੀ ਲੱਗ ਗਏ ਭਾਈ ਬਣਾਉਣ। ਮੈਂ ਉਹਨੂੰ ਕਿਹਾ, ਮੈਂ ਕਿਹਾ ਭਈਆ ਤੁਸੀਂ ਐਂ ਕਰੋ, ਤੁਸੀਂ ਉੱਥੇ ਦਰਵਾਜ਼ਾ ਨਾ ਰੱਖਿਓ, ਤੁਸੀਂ ਮੇਰੀ ਮਮਟੀ ਦਾ ਦਰਵਾਜ਼ਾ ਇੱਥੇ ਰੱਖ ਦਿਓ। ਕਹਿੰਦਾ ਤੁਹਾਨੂੰ ਨਾ ਕੱਲ੍ਹ ਨੂੰ ਭਾਈ, ਮੈਨੂੰ ਕਹਿੰਦਾ, ਕੱਲ੍ਹ ਨੂੰ ਤੁਹਾਨੂੰ ਦਿੱਕਤ ਥੋੜ੍ਹੀ ਜਿਹੀ ਤਾਂ ਆ ਸਕਦੀ ਹੈ। ਮੈਂ ਕਿਹਾ ਕਿਸ ਗੱਲ ਦੀ ਦਿੱਕਤ ਹੈਗੀ? ਕਿਸੇ ਗੱਲ ਦੀ ਨਹੀਂ ਦਿੱਕਤ ਹੈਗੀ। ਬਾਕੀ ਥੋੜ੍ਹਾ ਜਿਹਾ ਹਾਂ ਐਵੇਂ ਹੁੰਦਾ ਕਿ ਸਮਾਨ ਦਾ, ਮੈਂ ਕਿਹਾ ਚਲੋ ਕੋਈ ਨਹੀਂ, ਪ੍ਰਮਾਤਮਾ ਸਦਾ ਇੱਕੋ ਜਿੱਕੇ ਦੀ ਨਹੀਂ ਰੱਖਦਾ। ਸਮਾਨ ਥੋੜ੍ਹਾ ਬਹੁਤਾ ਕਦੀ ਜਦੋਂ ਵੀ ਆਪਾਂ ਕਦੀ ਉੱਪਰ ਰੂਮ ਬਣਾਵਾਂਗੇ, ਸਮਾਨ ਥੋੜ੍ਹਾ ਔਖੇ ਸੌਖੇ ਜਿਹੜਾ ਇੱਕ ਵਾਰੀ ਚੜ੍ਹ ਜਾਏਗਾ। ਜਦੋਂ ਆਪਾਂ ਨੇ ਆਪਣੇ ਘਰ ਦੇ ਵਿੱਚ ਸਮਾਨ ਰੱਖਣਾ ਹੋਵੇ, ਆਪਾਂ ਨੇ ਸਦਾ ਹੀ ਉੱਥੇ ਰਹਿਣਾ ਹੋਵੇ, ਫਿਰ ਕੋਈ ਗੱਲ ਨਹੀਂ, ਉਹਨੂੰ ਥੋੜ੍ਹਾ ਸਰੀਰ ਨੂੰ ਹੋਰ ਕਸ਼ਟ ਦੇ ਲੇਂਗੇ, ਉਹਨੂੰ ਥੋੜ੍ਹਾ ਉੱਚਾ ਜਿਹਾ ਕਰਕੇ ਚੜ੍ਹਾ ਲੇਂਗੇ। ਚਲੋ ਮੈਂ ਨਹੀਂ ਕਹਿੰਦੀ ਕਿ ਮੈਂ ਸਦਾ ਹੀ ਐਵੇਂ ਦੀ ਰਹੂੰਗੀ ਕਿ ਮੈਂ ਜਿੰਨੀ ਤਾਕਤ ਮੇਰੇ ਚ ਅੱਜ ਆ ਕਿ ਮੈਂ ਉਨਾ ਹੀ ਕਰੂੰਗੀ, ਲੇਕਿਨ ਚਲੋ ਕੋਈ ਮੇਰੇ ਪਿੱਛੋਂ ਵੀ ਤਾਂ ਹੈਗੇ ਨੇ ਮੇਰੇ ਬੱਚੇ।
क्या लग गया इसको?
ਦੇਖਾਂ, ਇਹ ਉਤਰ ਜਾਏਗਾ, ਉਤਰ ਜਾਏਗਾ। ਸਨਾ ਨੇ ਬੈਗ ਧੋਇਆ ਤਾ ਅਕਸ਼ੇ ਦਾ ਕੱਲ੍ਹ, ਕਹਿੰਦੀ ਕੁਛ ਲੱਗ ਗਿਆ, ਪਤਾ ਨਹੀਂ ਕਿਆ ਲੱਗ ਗਿਆ। ਯਾਰ ਨਹੀਂ ਤੇ ਇੱਥੋਂ ਸਮਾਰ ਕੇ ਨਿਖਰੇ ਹੁੰਦੇ ਕਿ ਕੌਣ ਆਇਆ? ਲੋ ਜੀ, ਅਰਬੀ ਮੇਰੀ ਕੱਟੀ ਗਈ, ਕਾਫੀ ਟਾਈਮ ਲੱਗ ਗਿਆ, ਅਰਬੀ ਨੂੰ ਬਹੁਤ ਟਾਈਮ ਲੱਗਦਾ ਹੈ। ਹਜੇ ਵੀ ਅਕਸ਼ੇ ਨੇ ਦੋ ਹੋਰ ਪੀਸ ਕੱਢਤੇ ਹੈ ਉਹਦੇ ਚੋਂ, ਆ ਛਿਲਕੇ ਜੇ ਪਏ ਨਾ, ਉਹਦੇ ਚੋਂ ਦੋ ਪੀਸ ਹੋਰ ਕੱਢਤੇ। ਕਹਿੰਦਾ ਮੰਮੀ ਆ ਵੀ ਕੱਟ ਦੋ। ਮੈਂ ਕਿਹਾ ਹਾਂ ਲੈ ਦੇ ਦੇ, ਕੱਟ ਦਿੰਨੀ ਆ। ਹੱਥ ਵੀ ਚਿੱਟੇ ਚਿੱਟੇ ਜਿਹੇ ਹੋ ਜਾਂਦੇ ਆ ਅਰਬੀ ਛਿੱਲਦੇ ਛਿੱਲਦੇ, ਹੈ ਨਾ, ਕਿੱਦਾਂ ਹੋ ਜਾਂਦੇ ਆ। ਚਲੋ, ਪਰ ਮੇਰੇ ਖਾਜ ਜੀ ਨਹੀਂ ਹੁੰਦੀ ਹੈਗੀ। ਚਲੋ ਇਹ ਵੀ ਭਗਵਾਨ ਦਾ ਸ਼ੁਕਰ ਹੀ ਹੈ, ਨਹੀਂ ਹੁੰਦੀ ਹੈਗੀ। ਚਲੋ, ਜੋਤ ਲਾ ਰਹੇ ਅਕਸ਼ੇ, ਭਜਨ ਗਾ ਰਹੇ।
ਉਹ ਗਾ ਰਹੇ, ਜੋਤ ਵੀ ਪਾਤੀ ਹੈ, ਚਲੋ ਵਿਚਾਰੇ ਨੇ। ਲੋ ਜੀ, ਹੁਣ ਮੈਂ ਨਾ ਭੱਜ ਕੇ ਨਾ ਪਹਿਲਾਂ ਦੁੱਧ ਲਿਆ ਕੇ ਨਾ, ਆ ਕੇ ਫਿਰ ਮੈਂ ਸਬਜ਼ੀ ਤੜਕਾਂ, ਨਾਲੇ ਅਜਵੈਣ ਵੀ ਲੈ ਕੇ ਆਵਾਂ। ਮੈਂ ਨਾ ਪਿਛਲੇ ਸਾਲ ਵੀ ਅਜਵੈਣ ਲੈ ਕੇ ਆਈ ਸੀ, ਇਸ ਵਾਰ ਮੈਂ ਲੈ ਕੇ ਆਈ ਪਾਈਆ ਅਜਵੈਣ। ਮੇਰੀ ਪਾਈਆ ਅਜਵੈਣ ਦੇ ਵਿੱਚ ਵੀ ਨਾ ਸੁੰਡੀ ਪੈ ਗਈ, ਪਰ ਜਦੋਂ ਮੈਂ ਲੈ ਕੇ ਆਈ ਸੀ ਨਾ, ਚਲੋ ਐਵੇਂ ਆਪਾਂ ਦੁਕਾਨਦਾਰ ਨੂੰ ਦੋਸ਼ ਲਾਈਏ, ਬਹੁਤ ਮਤਲਬ ਕਿ ਸਹੀ ਪਈ ਸੀ। ਅਜਵੈਣ ਦੇ ਵਿੱਚ ਕੋਈ ਕੀੜਾ ਨਹੀਂ ਹੈਗਾ ਸੀ, ਕੁਛ ਨਹੀਂ ਹੈਗਾ ਸੀ, ਬਹੁਤ ਜ਼ਿਆਦਾ ਵਧੀਆ ਪਈ ਸੀ। ਪਰ ਹੁਣ ਨਾ ਮਤਲਬ ਕਿ ਜੇ ਮੈਂ ਹੁਣ ਲੈ ਕੇ ਆਉਂਗੀ ਨਾ ਅਜਵੈਣ, ਮੈਂ ਲਿਆ ਕੇ ਨਾ ਫਰਿੱਜ 'ਚ ਰੱਖੂੰਗੀ, ਫਿਰ ਦੇਖਦੇ ਹਾਂ। ਪਤਾ ਕਿਆ ਹੈ, ਮੇਨ ਤਾਂ ਅਰਬੀ 'ਚ ਪੈ ਜਾਂਦੇ। ਚਲੋ ਕਈ ਵਾਰੀ ਆਪਾਂ ਨੂੰ ਵੈਸੇ ਆਪਣੇ ਦਰਦ ਦੁਰਦ ਮਾਰਦਾ ਹੋਵੇ, ਆਪਾਂ ਫਿਰ ਵੀ ਲੈ ਲੈਂਦੇ ਹਾਂ ਅਜਵੈਣ। ਪਰ ਹੁਣ ਲੈ ਕੇ ਆਉਂਗੀ, ਹੁਣ ਨਾਲੇ ਦੁੱਧ ਲਿਆਵਾਂ ਤੇ ਨਾਲੇ ਅਜਵੈਣ ਲੈ ਕੇ ਆਵਾਂ। ਠੀਕ ਹੈ ਜੀ, ਚਲੋ ਫਿਰ ਆ ਕੇ ਨਾਲ ਸਬਜ਼ੀ ਤੜਕਾਂਗੇ, ਨਾਲ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ, ਨਾਲ ਫਿਰ ਮਿਲਦੇ ਹਾਂ ਜੀ। ਅਜਵੈਣ ਪਾਤੀ, 2 ਮਿੰਟ ਥੋੜ੍ਹੀ ਜਿਹੀ ਲਾਲ ਜਿਹੀ ਹੋ ਜਾਣ ਦੋ। ਹੁਣ ਮੈਂ ਨਾ ਪਹਿਲਾਂ ਅਜਵੈਣ ਰਲਾ ਦੇਵਾਂ ਸਾਰੀ ਅਰਬੀ ਦੇ ਵਿੱਚ, ਫਿਰ ਪਾਉਂਗੀ ਇਹਦੇ ਵਿੱਚ ਮੈਂ ਨਮਕ ਮਿਰਚ ਸਵਾਦ ਅਨੁਸਾਰ। ਹੁਣ ਪਾਉਂਗੀ ਮੈਂ ਸਵਾਦ ਅਨੁਸਾਰ ਨਮਕ ਮਿਰਚ। 1 ਚਮਚਾ ਪਾਉਂਗੀ ਨਮਕ ਦਾ, ਅੱਧਾ ਚਮਚਾ ਪਾਉਂਗੀ ਗਰਮ ਮਸਾਲਾ, ਅੱਧਾ ਚਮਚਾ ਪਾਉਂਗੀ ਹਲਦੀ ਔਰ ਅੱਧਾ ਚਮਚਾ ਪਾਉਂਗੀ ਲਾਲ ਮਿਰਚਾਂ। ਢਲ ਜਾਏਗੀ ਨਾ। ਅਜਵੈਣ ਲੈ ਕੇ ਆਈ ਨਾ, ਬਾਰਿਸ਼ ਫੇਰ ਸ਼ੁਰੂ ਹੋ ਗਈ ਹੈ।
ਜਿਹੜੀ ਮੈਂ ਲੈ ਕੇ ਆਈ ਸੀ ਨਾ ਮਾਰਕੀਟ ਦੇ ਵਿੱਚੋਂ, ਉਹਦੇ ਵਿੱਚ ਨਾ ਪੈ ਗਈ ਆ, ਸੁੰਡੀ ਪੈ ਗਈ। ਹੁਣ ਮੈਂ ਹੋਰ ਲੈ ਕੇ ਆਈ ਹਾਂ, ਫਰੈਸ਼ ਹੈ। ਹੁਣ ਮੈਂ ਨਾ ਉਹਦੇ 'ਚ ਰੱਖੂੰਗੀ ਫਰਿੱਜ ਦੇ ਵਿੱਚ, ਡੱਬੇ 'ਚ ਪਾ ਕੇ ਨਾ ਫਰਿੱਜ 'ਚ ਰੱਖੂੰਗੀ, ਛੋਟੀ ਡੱਬੀ 'ਚ, ਜਿਹੜੇ ਮੇਰੇ ਮਸਾਲੇ ਵਾਲੀਆਂ ਡੱਬੀਆਂ। ਫਿਰ ਦੇਖਦੇ ਹਾਂ ਪੈਂਦਾ ਕਿ ਨਹੀਂ ਪੈਂਦਾ। ਪਤਾ ਨਹੀਂ ਕਿਉਂ ਪੈ ਜਾਂਦਾ, ਯਾਨੀ ਕਿ ਹੋ ਗਿਆ ਤਾਂ 2 ਮਹੀਨੇ ਹੋ ਗਏ ਸੀ ਲਿਆਂਦੀ ਨੂੰ, ਪਰ ਪੈਣਾ ਤਾਂ ਚਾਹੀਦਾ ਨਹੀਂ, ਪੈ ਗਿਆ। ਚਲੋ ਜੀ, ਹੁਣ ਛੋਟੇ ਛੋਟੇ ਕਈ ਕਲਿੱਪ ਬਣਾਏ ਹੋਏ ਆ, ਸਬਜ਼ੀ ਆਪਣੀ ਹੁਣ ਬਣ ਜਾਏਗੀ। ਨਾਲ ਦੀ ਨਾਲ ਮੈਂ ਗੁੰਨ੍ਹ ਲਾਂ ਆਟਾ, ਦੋ ਕੁ ਪਏ ਮੇਰੇ ਭਾਂਡੇ, ਉਹ ਵੀ ਮਾਂਜਦਾਂ। ਪਹਿਲਾਂ ਮੈਂ ਬਰਤਨ ਸਾਫ਼ ਕਰੂੰਗੀ, ਉਸ ਤੋਂ ਬਾਅਦ ਮੈਂ ਘੀ ਛਾਣੂੰਗੀ, ਫਿਰ ਆਟਾ ਗੁੰਨੂੰਗੀ। ਬਸ ਤਕਰੀਬਨ 8:15 ਤੱਕ ਸਾਰੇ ਮੇਰੇ ਕੰਮ ਹੋ ਜਾਣਗੇ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕਰਿਆ ਉਹ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਹੁਣ ਬੋਲੋ ਸਾਰੇ ਜਾਣੇ ਜੈ ਸ਼੍ਰੀ ਕ੍ਰਿਸ਼ਨਾ।